ਰਾਬਤਾ ਨਾਲ ਜੁੜੇ ਸਾਰੇ ਦਰਸ਼ਕਾਂ ਦਾ ਮੈਂ ਦਰਸ਼ਨ ਸਿੰਘ ਖੋਖਰ ਸਵਾਗਤ ਕਰਦਾ। ਗੱਲ ਕਰਾਂਗੇ ਅੱਜ ਦੇ ਮੇਨ ਮਸਲਿਆਂ ਬਾਰੇ, ਮੇਨ ਖਬਰਾਂ ਬਾਰੇ। ਵੱਡੀ ਖਬਰ ਇਹ ਆ ਰਹੀ ਹੈ ਕਿ ਇਸ ਵਾਰ ਛੱਬੀ ਜਨਵਰੀ ਤੇ ਪੰਜਾਬ ਦੀ ਝਾਕੀ ਫਿਰ ਸ਼ਾਮਲ ਨਹੀਂ ਕੀਤੀ ਗਈ। ਮੁੱਖ ਮੰਤਰੀ ਭਗਵੰਤ ਮਾਨ ਨੇ ਇਹ ਦੋਸ਼ ਲਗਾਇਆ ਹੈ ਕਿ ਪੰਜਾਬ ਦੀਆਂ ਕੁਰਬਾਨੀਆਂ ਨੂੰ ਜੀਰੋ ਕੀਤਾ ਗਿਆ। ਮਾਈ ਭਾਗੋ ਬਾਰੇ ਇੱਕ ਝਾਕੀ ਸੀ, ਇੱਕ ਪੰਜਾਬ ਦੇ ਕਲਚਰ ਬਾਰੇ ਝਾਕੀ ਸੀ, ਇੱਕ ਹੋਰ ਵੱਖਰੀ ਝਾਕੀ ਸੀ। ਤਿੰਨ ਝਾਕੀਆਂ ਟਰਾਇਲ ਦੇ ਤੌਰ ਤੇ ਭੇਜੀਆਂ ਗਈਆਂ ਸਨ, ਪਰ ਜੋ ਉਸ ਪ੍ਰਬੰਧਕ ਨੇ ਜਾਂ ਜੋ ਵਾਚਦੇ ਨੇ ਕਿ ਕਿਹੜੀ ਝਾਕੀ ਫਿੱਟ ਬੈਠਦੀ ਹੈ, ਕਿਹੜੀ ਝਾਕੀ ਨਹੀਂ ਫਿੱਟ ਬੈਠਦੀ, ਉਹਨਾਂ ਨੇ ਪੰਜਾਬ ਦੀ ਝਾਕੀ ਰਿਜੈਕਟ ਕੀਤੀ ਆ। ਤੇ ਪਿਛਲੀ ਵਾਰ ਵੀ ਇੱਦਾਂ ਹੀ ਹੋਇਆ ਸੀ ਤੇ ਪੰਜਾਬ ਦੇ ਪੱਲੇ ਨਿਰਾਸ਼ਤਾ ਪਈ ਹੈ। ਇੱਕ ਵਾਰ ਫਿਰ ਮੁੱਖ ਮੰਤਰੀ ਤੇ ਆਮ ਆਦਮੀ ਪਾਰਟੀ ਨੂੰ ਮੌਕਾ ਮਿਲ ਗਿਆ ਕਿ ਕੇਂਦਰ ਸਰਕਾਰ ਨੇ ਪੰਜਾਬ ਦੀ ਜਿਹੜੀ ਸਰਕਾਰ ਹੈ ਉਹਦੇ ਨਾਲ ਸਹੀ ਨਹੀਂ ਕੀਤਾ। ਸੋ ਇਸ ਮਸਲੇ ਤੇ ਆਉਣ ਵਾਲੇ ਦਿਨਾਂ ਦੌਰਾਨ ਜ਼ਰੂਰ ਚਰਚਾ ਚੱਲੇਗੀ। ਅਗਲਾ ਮੁੱਦਾ ਭਾਈ ਗੁਰਦੇਵ ਸਿੰਘ ਕੌਂਕਿਆਂ ਦਾ। ਭਾਈ ਗੁਰਦੇਵ ਸਿੰਘ ਕਾਉਂਕੇ ਨੂੰ ਫੇਕ ਐਨਕਾਊਂਟਰ ਦੇ ਵਿੱਚ ਖਤਮ ਕੀਤਾ ਗਿਆ ਸੀ। ਬਹੁਤ ਸਾਰੇ ਅਖਬਾਰਾਂ ਦੇ ਵਿੱਚ ਇਹ ਖਬਰ ਸੁਰਖੀਆਂ ਲੰਮਾ ਸਮਾਂ ਬਣੀ ਰਹੀ। ਉਸ ਤੋਂ ਬਾਅਦ ਮਾਮਲੇ ਦੀ ਜਾਂਚ ਕੀਤੀ ਗਈ। ਜਾਂਚ ਰਿਪੋਰਟ ਵੀ ਉਨੱਤੀ ਸਾਲ ਪਹਿਲਾਂ ਤਿਆਰ ਕਰ ਲਈ ਗਈ ਸੀ, ਪਰ ਉਹ ਜਾਣਬੁੱਝ ਕੇ ਕਿਸੇ ਸਾਜ਼ਿਸ਼ ਤਹਿਤ ਉਹ ਜਾਂਚ ਰਿਪੋਰਟ ਦਬਾ ਕੇ ਰੱਖੀ ਗਈ, ਕਿਉਂਕਿ ਕੋਈ ਸਮਾਂ ਅਜਿਹਾ ਸੀ ਕਿ ਜਦੋਂ ਸਰਕਾਰੀ ਤੰਤਰ ਉੱਤੇ ਪੁਲਿਸੀਆ ਸਿਸਟਮ ਜ਼ਿਆਦਾ ਭਾਰੂ ਸੀ। ਦੋ ਸਾਲ ਅਕਾਲੀ ਦਲ ਦੇ ਵੀ ਦੋ ਵਾਰ ਅਕਾਲੀ ਦਲ ਦੀ ਸਰਕਾਰ ਰਹੀ ਲਗਾਤਾਰ, ਉਸ ਮੌਕੇ ਇਸ ਰਿਪੋਰਟ ਨੂੰ ਕੱਢਿਆ ਨਹੀਂ ਗਿਆ। ਹੁਣ ਜਦੋਂ ਮਨੁੱਖੀ ਅਧਿਕਾਰ ਸੰਗਠਨ ਦੇ ਕੁਝ ਕਾਰਕੁਨਾਂ ਨੇ ਇਹ ਰਿਪੋਰਟ ਜਨਤਕ ਕੀਤੀ ਹੈ, ਕਿਉਂਕਿ ਪਿਛਲੇ ਸਮਿਆਂ ਦੇ ਵਿੱਚ ਜਦੋਂ ਪੰਜਾਬ ਦੇ ਵਿੱਚ ਝੂਠੇ ਪੁਲਿਸ ਮੁਕਾਬਲੇ ਹੁੰਦੇ ਸੀ, ਉਦੋਂ ਸਾਬਕਾ ਜਸਟਿਸ ਅਜੀਤ ਸਿੰਘ ਬੈਂਸ ਦੀ ਅਗਵਾਈ ਹੇਠ ਪੰਜਾਬ ਮਨੁੱਖੀ ਅਧਿਕਾਰ ਸੰਗਠਨ ਬਣਿਆ ਹੋਇਆ ਸੀ। ਉਸ ਸੰਗਠਨ ਨੇ ਬਹੁਤ ਸਾਰੇ ਝੂਠੇ ਮੁਕਾਬਲੇ ਦੀਆਂ ਰਿਪੋਰਟਾਂ ਉਸ ਮੌਕੇ ਜਨਤਕ ਕੀਤੀਆਂ ਸਨ, ਵਾਈਟ ਪੇਪਰ ਵੀ ਜਾਰੀ ਕੀਤੇ ਸਨ ਔਰ ਲੰਮੀਆਂ ਲਿਸਟਾਂ ਵੀ ਤਿਆਰ ਕੀਤੀਆਂ ਸਨ। ਉਹ ਜਿਹੜੇ ਉਸ ਜਥੇਬੰਦੀ ਨਾਲ ਨੌਜਵਾਨ ਅਜੇ ਵੀ ਜੁੜੇ ਹੋਏ ਨੇ, ਉਹਨਾਂ ਨੌਜਵਾਨਾਂ ਨੇ ਇਹ ਜਿਹੜੀ ਰਿਪੋਰਟ ਤਿਆਰ ਕੀਤੀ ਹੈ। ਹੁਣ ਅਕਾਲੀ ਦਲ ਚਾਹੁੰਦਾ ਕਿ ਇਸ ਮਾਮਲੇ ਦਾ ਵੱਧ ਤੋਂ ਵੱਧ ਲਾਹਾ ਲਿਆ ਜਾਵੇ, ਜਿਸ ਕਾਰਨ ਅਕਾਲੀ ਦਲ ਨੇ ਐਸਜੀਪੀਸੀ ਦੇ ਕੁਝ ਆਗੂਆਂ ਦੀ ਡਿਊਟੀ ਲਗਾਈ, ਜਿਨ੍ਹਾਂ ਨੇ ਭਾਈ ਗੁਰਦੇਵ ਸਿੰਘ ਕਾਉਂਕੇ ਦੇ ਘਰ ਜਾ ਕੇ ਪਰਿਵਾਰ ਦਾ ਹਾਲ ਚਾਲ ਜਾਣਿਆ। ਤੇ ਐਸਜੀਪੀਸੀ ਨੇ ਅੱਜ ਹੀ ਫੈਸਲਾ ਕੀਤਾ ਕਿ ਭਾਈ ਗੁਰਦੇਵ ਸਿੰਘ ਕੌਂਕਿਆਂ ਦਾ ਜਿਹੜਾ ਸ਼ਹੀਦੀ ਦਿਹਾੜਾ ਉਹ ਸ੍ਰੀ ਅਕਾਲ ਤਖਤ ਸਾਹਿਬ ਉੱਤੇ ਪਹਿਲੀ ਜਨਵਰੀ ਨੂੰ ਮਨਾਇਆ ਜਾਵੇਗਾ। ਸਵਾਲ ਇਹ ਹੈ ਕਿ ਕੀ ਪੰਥਕ ਜਿਹੜੀ ਹੈਗੀ ਆ ਜਥੇਬੰਦੀ ਜਾਂ ਪੰਥਕ ਪਾਰਟੀ, ਪੰਥਕ ਸੰਸਥਾ ਉਹ ਇੰਨੇ ਸਾਲ ਬਾਅਦ ਕਿਉਂ ਜਾਗੀ ਹੈ? ਉਨੱਤੀ ਸਾਲ ਰਿਪੋਰਟ ਦਬੀ ਰਹੀ, ਉਦੋਂ ਚੁੱਪ ਕਰਕੇ ਬੈਠੇ ਰਹੇ। ਹੁਣ ਜਦੋਂ ਅਕਾਲੀ ਦਲ ਨੇ, ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੇ ਮਾਫੀ ਮੰਗੀ ਹੈ ਬੇਅਦਬੀ ਮਾਮਲੇ ਨੂੰ ਲੈ ਕੇ, ਤਾਂ ਅਕਾਲੀ ਦਲ ਨੂੰ ਲੱਗਦਾ ਹੈ ਕਿ ਬਹੁਤ ਸਾਰੇ ਮਾਮਲਿਆਂ ਤੇ ਹੋਰ ਅੱਗੇ ਕਦਮ ਵਧਾਉਣ ਦੀ ਲੋੜ ਹੈ ਤੇ ਹੋ ਸਕਦਾ ਹੈ ਭਾਈ ਗੁਰਦੇਵ ਸਿੰਘ ਕਾਉਂਕੇ ਦਾ ਮੁੱਦਾ ਵੀ ਇਸੇ ਕਾਰਨ ਜ਼ਿਆਦਾ ਉਭਾਰਿਆ ਜਾ ਰਿਹਾ ਹੋਵੇ ਕਿ ਭਾਈ ਗੁਰਦੇਵ ਸਿੰਘ ਕਾਉਂਕੇ ਦੇ ਮਾਮਲੇ ਦੇ ਵਿੱਚ ਪਰਿਵਾਰ ਨੂੰ ਇਨਸਾਫ ਮਿਲੇ, ਦੋਸ਼ੀ ਪੁਲਿਸ ਅਧਿਕਾਰੀਆਂ ਖਿਲਾਫ ਬਣਦੀ ਕਾਰਵਾਈ ਕਰ ਕੀਤੀ ਜਾਵੇ। ਪਰ ਸਵਾਲ ਹੁਣ ਇਹ ਵੀ ਹੈ ਕਿ ਪੰਜਾਬ ਦੇ ਵਿੱਚ ਹਜ਼ਾਰਾਂ ਜੋ ਝੂਠੇ ਪੁਲਿਸ ਮੁਕਾਬਲੇ ਬਣਾਏ ਗਏ ਸੀ, ਕਿ ਉਹ ਸਾਰੇ ਪਰਿਵਾਰਾਂ ਨੂੰ ਅਕਾਲੀ ਦਲ ਇਨਸਾਫ ਦਿਵਾ ਸਕੇਗਾ? ਇਹ ਵੀ ਅੱਜ ਦੀ ਤਰੀਕ ਦੇ ਵਿੱਚ ਵੱਡਾ ਸਵਾਲ ਹੈ। ਸਵਾਲ ਕੇਵਲ ਭਾਈ ਗੁਰਦੇਵ ਸਿੰਘ ਕਾਉਂਕੇ ਦਾ ਨਹੀਂ, ਸਵਾਲ ਇਹ ਵੀ ਹੈ ਕਿ ਪੁਲਿਸ ਨੂੰ ਕਾਨੂੰਨ ਆਪਣੇ ਹੱਥ ਦੇ ਵਿੱਚ ਲੈਣ ਦਾ ਕਿਹਨੇ ਮੌਕਾ ਦਿੱਤਾ? ਫਿਰ ਜਦੋਂ ਪੁਲਿਸ ਵਾਲਿਆਂ ਨੇ ਕਾਨੂੰਨ ਆਪਣੇ ਹੱਥ ਵਿੱਚ ਲੰਮਾ ਸਮਾਂ ਰੱਖਿਆ ਤਾਂ ਉਹਨਾਂ ਬੁੱਚੜ ਪੁਲਿਸ ਅਫਸਰਾਂ ਦੀ ਡਿਊਟੀ ਵੱਡੇ ਅਹੁਦਿਆਂ ਤੇ ਅਕਾਲੀ ਦਲ ਦੀ ਸਰਕਾਰ ਵੇਲੇ ਵੀ ਲੱਗੀ। ਹੁਣ ਅਕਾਲੀ ਦਲ ਜਦੋਂ ਬੁਰੀ ਤਰ੍ਹਾਂ ਘਿਰ ਗਿਆ ਤਾਂ ਇਸ ਘਿਰੇ ਹੋਏ ਸਾਰੇ ਸਿਸਟਮ ਚੋਂ ਅਕਾਲੀ ਦਲ ਕਿਵੇਂ ਨਿਕਲੇ, ਇਹ ਅਕਾਲੀ ਦਲ ਵਾਸਤੇ ਵੱਡੇ ਸਵਾਲ ਨੇ। ਅਗਲਾ ਮੁੱਦਾ ਐਸ ਵਾਈ ਐਲ ਨੂੰ ਲੈ ਕੇ। ਐਸ ਵਾਈ ਐਲ ਨੂੰ ਲੈ ਕੇ ਚੰਡੀਗੜ੍ਹ ਦੇ ਵਿੱਚ ਕੱਲ੍ਹ ਨੂੰ ਮੀਟਿੰਗ ਹੋਣ ਜਾ ਰਹੀ ਹੈ। ਇੱਕ ਵਾਰ ਫਿਰ ਐਸ ਵਾਈ ਐਲ ਤੇ ਸਿਆਸਤ ਪੱਕੀ ਹੋਈ ਹੈ। ਪੰਜਾਬ ਦੀਆਂ ਸਾਰੀਆਂ ਪਾਰਟੀਆਂ ਕਹਿੰਦੀਆਂ ਨੇ ਕਿ ਪੰਜਾਬ ਦੇ ਕੋਲ ਇੱਕ ਵੀ ਬੂੰਦ ਵਾਧੂ ਹਰਿਆਣੇ ਨੂੰ ਦੇਣ ਲਈ ਹੈ ਨਹੀਂ, ਤਾਂ ਫਿਰ ਨਹਿਰ ਕੱਢਣ ਦਾ ਕੀ ਮਤਲਬ ਹੈ? ਦੂਜੇ ਪਾਸੇ ਮਾਮਲਾ ਕਿਉਂਕਿ ਕਾਨੂੰਨੀ ਦਾਅ-ਪੇਚ ਦੇ ਵਿੱਚ ਘਿਰਿਆ ਹੋਇਆ ਤੇ ਸੁਪਰੀਮ ਕੋਰਟ ਨੇ ਆਦੇਸ਼ ਦਿੱਤੇ ਹੋਏ ਨੇ ਕਿ ਨਿਰੀਖਣ ਰਿਪੋਰਟ ਤਿਆਰ ਕੀਤੀ ਜਾਵੇ ਕਿ ਕਿੰਨੀ ਨਹਿਰ ਐਸ ਵਾਈ ਐਲ ਨਿਕਲ ਗਈ ਹੈ ਤੇ ਕਿੰਨੀ ਰਹਿੰਦੀ ਹੈ ਤੇ ਕਿੰਨਾ ਖਰਚਾ ਆਏਗਾ। ਪਰ ਉਸ ਪਾਸੇ ਜਾਣ ਦੀ ਬਜਾਏ ਪਹਿਲਾਂ ਕੇਂਦਰ ਸਰਕਾਰ ਚਾਹੁੰਦੀ ਹੈ ਕਿ ਦੋਨੇ ਮੁੱਖ ਮੰਤਰੀਆਂ ਦੀ, ਦੋਨੇ ਸਟੇਟਾਂ ਦੀ ਰਾਏ ਲਈ ਜਾਵੇ ਕਿ ਐਸ ਵਾਈ ਐਲ ਮਾਮਲੇ ਦਾ ਹੱਲ ਕੀ ਹੈ। ਜੋ ਪਿਛਲੀਆਂ ਸਰਗਰਮੀਆਂ ਤੇ ਜੇਕਰ ਆਪਾਂ ਨਜ਼ਰ ਮਾਰੀਏ ਤਾਂ ਇਸ ਮਸਲੇ ਦਾ ਕੋਈ ਹੱਲ ਨਜ਼ਰ ਨਹੀਂ ਆ ਰਿਹਾ। ਸੋ ਆਉਣ ਵਾਲੇ ਦਿਨਾਂ ਦੌਰਾਨ ਪੰਜਾਬ ਦੀ ਸਿਆਸਤ ਇਹਨਾਂ ਤਿੰਨ ਵੱਡਿਆਂ ਮੁੱਦਿਆਂ ਤੇ ਘੁੰਮੇਗੀ। ਪਰ ਅਗਲਾ ਇੱਕ ਮਾਮਲਾ ਇਹ ਵੀ ਹੈ ਕਿ ਇੰਡੀਆ ਗੱਠਜੋੜ ਨੂੰ ਲੈ ਕੇ ਇੰਡੀਆ ਗੱਠਜੋੜ ਨੂੰ ਲੈ ਕੇ ਜੋ ਪੰਜਾਬ ਕਾਂਗਰਸ ਦੇ ਆਗੂ ਨੇ ਉਹ ਬੜੀ ਦੁਚਿੱਤੀ ਦੇ ਵਿੱਚ ਨੇ, ਉਹ ਬੜੇ ਫਸੇ ਹੋਏ ਨੇ। ਉਹਨਾਂ ਨੂੰ ਲੱਗਦਾ ਹੈ ਕਿ ਵਿਰੋਧੀ ਜੋ ਜਿਹੜੀ ਸਰਕਾਰ ਹੈ, ਸਰਕਾਰ ਦੇ ਵਿੱਚ ਜਦੋਂ ਵਿਧਾਨ ਸਭਾ ਦੇ ਵਿੱਚ ਉਹ ਜਾਂਦੇ ਨੇ ਤਾਂ ਵਿਰੋਧੀ ਧਿਰ ਦੇ ਤੌਰ ਤੇ ਉਹ ਬਹਿੰਦੇ ਨੇ, ਸਰਕਾਰ ਦੀ ਹਰ ਤਰ੍ਹਾਂ ਨਾਲ ਨੁਕਤਾਚੀਨੀ ਕਰਦੇ ਨੇ। ਤਾਂ ਫਿਰ ਜੇਕਰ ਇੰਡੀਆ ਗੱਠਜੋੜ ਦੇ ਵਿੱਚ ਕਾਂਗਰਸ ਭਾਈਵਾਲ ਬਣ ਗਈ ਤਾਂ ਪੰਜਾਬ ਦੇ ਵਿੱਚ ਉਹ ਕਿਹੜੇ ਮੂੰਹ ਜਾ ਕੇ ਲੋਕਾਂ ਤੋਂ ਵੋਟਾਂ ਮੰਗਣਗੇ? ਸੋ ਕਾਂਗਰਸ ਤੇ ਵੀ ਵੱਡੇ ਬੜੇ ਵੱਡੇ ਸਵਾਲ ਨੇ, ਕਿਉਂਕਿ ਬਹੁਤ ਸਾਰੇ ਕਾਂਗਰਸੀ ਮੰਤਰੀਆਂ ਤੇ ਕੇਸ ਚੱਲ ਰਹੇ ਨੇ ਤੇ ਭ੍ਰਿਸ਼ਟਾਚਾਰ ਦੇ ਵਿੱਚ ਜਿਹੜੇ ਇਹ ਕਾਂਗਰਸ ਵਾਲੇ ਨੇ ਜ਼ਿਆਦਾ ਲਿਪਤ ਰਹੇ ਨੇ। ਹੁਣ ਕਾਂਗਰਸ ਦੋਨੇ ਤਰ੍ਹਾਂ ਫਸੀ ਹੋਈ ਹੈ। ਇੱਕ ਪਾਸੇ ਕਾਂਗਰਸ ਆਪਣਾ ਆਧਾਰ ਮਜ਼ਬੂਤ ਕਰਨ ਵਾਸਤੇ ਸੋਚ ਰਹੀ ਹੈ, ਦੂਜੇ ਪਾਸੇ ਇੱਕ ਤਲਵਾਰ ਲਟਕੀ ਹੋਈ ਹੈ ਕਿ ਇੰਡੀਆ ਗੱਠਜੋੜ ਤਹਿਤ ਕਿਤੇ ਪੰਜਾਬ ਦੇ ਵਿੱਚ ਲੋਕ ਸਭਾ ਚੋਣਾਂ ਇਕੱਠੀਆਂ ਨਾ ਲੜਨੀਆਂ ਪੈ ਜਾਣ। ਹਾਲ ਦੀ ਘੜੀ ਪੰਜਾਬ ਦੇ ਕਾਂਗਰਸ ਦੇ ਜਿਹੜੇ ਵੱਡੇ ਲੀਡਰ ਨੇ, ਉਹ ਇਹ ਮੰਨ ਕੇ ਚੱਲ ਰਹੇ ਨੇ ਕਿ ਉਹ ਆਮ ਆਦਮੀ ਪਾਰਟੀ ਨਾਲ ਗੱਠਜੋੜ ਨਹੀਂ ਕਰਨਗੇ। ਕੇਵਲ ਦੋ ਵੱਡੇ ਲੀਡਰ ਨੇ, ਜਿਨ੍ਹਾਂ ਵਿੱਚੋਂ ਨਵਜੋਤ ਸਿੰਘ ਸਿੱਧੂ ਤੇ ਬੀਬੀ ਰਜਿੰਦਰ ਕੌਰ ਭੱਠਲ, ਉਹ ਚਾਹੁੰਦੇ ਨੇ ਕਿ ਇੰਡੀਆ ਗੱਠਜੋੜ ਰਾਹੀਂ ਲੋਕ ਸਭਾ ਚੋਣਾਂ ਪੰਜਾਬ ਦੇ ਵਿੱਚ ਵੀ ਹੋਣ ਤਾਂ ਕਿ ਮੋਦੀ ਦਾ ਜਿਹੜਾ ਰਾਜ ਆ ਉਹ ਖਤਮ ਕੀਤਾ ਜਾ ਸਕੇ, ਕਿਉਂਕਿ ਦਸ ਸਾਲ ਲਗਾਤਾਰ ਭਾਜਪਾ ਦੀ ਕੇਂਦਰ ਦੇ ਵਿੱਚ ਸਰਕਾਰ ਹੈ ਤੇ ਵਿਰੋਧੀ ਧਿਰਾਂ ਸਾਰੀਆਂ ਘੁੱਟਣ ਮਹਿਸੂਸ ਕਰਦੀਆਂ ਨੇ। ਇੰਡੀਆ ਗੱਠਜੋੜ ਭਾਵੇਂ ਇੱਕ ਚੰਗੀ ਸ਼ੁਰੂਆਤ ਹੈ, ਚੰਗੀ ਰਾਜਨੀਤੀ ਵੱਲ ਨੂੰ ਵਧਦਾ ਕਦਮ ਹੈ ਕਿ ਸਾਰੀਆਂ ਧਿਰਾਂ ਇਕੱਠੀਆਂ ਹੋ ਜਾਓ, ਜੋ ਮੇਨ ਵੱਡੀ ਪਾਰਟੀ ਹੈ ਉਸ ਨੂੰ ਢਾਹ ਲਾਈ ਜਾਵੇ। ਸੋ ਦੇਖਦੇ ਹਾਂ ਪੰਜਾਬ ਦੇ ਵਿੱਚ ਇੰਡੀਆ ਗੱਠਜੋੜ ਗੱਠਜੋੜ ਦੀ ਰਾਜਨੀਤੀ ਕਿਸ ਤਰ੍ਹਾਂ ਦੀ ਰਹੇਗੀ। ਹਾਲ ਦੀ ਘੜੀ ਕਿਹਾ ਜਾ ਸਕਦਾ ਹੈ ਕਿ ਠੰਡ ਦੇ ਇਸ ਮੌਸਮ ਦੇ ਵਿੱਚ ਪੰਜਾਬ ਦੇ ਵਿੱਚ ਸਿਆਸਤ ਕਾਫੀ ਗਰਮ ਰਹੇਗੀ।